सदगुर बाबा महादास जी की गति है बाबा महादास जी का जन्म 1616 सौ सोलह ईस्वी बीच होया तब से बाबा महादास जी इसी बल बाबा स्थान में तप किए हैं और यहाँ से बड़ी दूर दूर की संगत जुड़ी हुई है बाबा जो भी लोग अपने मनोकामनाएं लेके आते हैं वो यहाँ पूरी होती है यहाँ बौली साहेब है साल भर यहाँ लंगर चलते हैं महीने बारह महीने और जो भी संगत आती है यहाँ बाबा जुड़े हुए हैं तो पे कृपा बरसती है सभी खुशहाल मनोकामनाएं पूरी होके ही आके कहते हैं कि महाराज मेरी अरदास कबूल बाबा कर ले हैं और मेरा मनोकामनाएं पूरा हो गया इस तरह इस नजदीक जो भी दस पंद्रह पिंड है ये बाबा का मेला बड़ी धूमधाम के साथ बैसाखी का मनाया जाता है और जो भी श्रद्धालु आते हैं उनकी मनोकामनाएं पूरी होती उन पे कृपा बरसती है, है। ये दा, बाबा मानदास जी गति जी बड़ा धूमधाम आजदा नहीं ਸਾਡੇ ਬਜ਼ੁਰਗਾਂ ਤੋਂ ਕਾ ਉਹਨਾਂ ਤੋਂ ਮਤਲਬ ਉੱਪਰ ਦੀਆਂ ਪੀੜ੍ਹੀਆਂ ਇੱਥੇ ਬੜੀ ਧੂਮ ਧਾਮ ਨਾਲ ਮਨਾਉਂਦੀਆਂ ਆ ਰਹੀਆਂ ਤੇ ਬਾਬਾਈ ਦੀ ਕਿਰਪਾ ਦੇ ਨਾਲ ਹਰ ਬੰਦੇ ਦੀ ਮਰਦ ਪੂਰੀ ਹੁੰਦੀ ਆ ਤੇ ਬੜਾ ਧੂਮ ਧਾਮ ਨਾਲ ਇੱਥੇ ਮੇਲਾ ਬਣਾਇਆ ਜਾਂਦਾ ਵਾ ਤੇ ਅੱਜ ਉਹੋ ਹੀ ਮੇਲਾ ਸੀ ਬੜੀ ਧੂਮ ਧਾਮ ਨਾਲ ਸਾਡੀ ਕਮੇਟੀ ਨਾਲ ਪਿੰਡ ਵਾਲੇ ਸਾਰੇ ਮਿਲ ਕੇ ਬੜੀ ਧੂਮ ਧਾਮ ਨਾਲ ਮੇਲਾ ਬਣਾ ਰਹੇ ਆ ਅਸੀਂ ਹਾਂਜੀ ਇਹ ਗਾਵੀ ਬਾਬਾਈ ਕਿਰਪਾ ਕਰੇ ਬਾਬਾ ਮਾਦਾ ਜੀ ਹਾਂਜੀ ਤੇ ਇਹ ਜਿਹੜਾ ਮੇਲਾ ਤੁਮਤਾ ਨਾਮ ਪਨਾਇਆ ਜਾਇਆ ਕਰੇਗਾ ਸੰਤਾਂ ਚ ਬਹੁਤ ਉਤਸ਼ਾਹ ਜੀ ਬਹੁਤ ਜ਼ਿਆਦਾ ਹਾਂਜੀ ਬਹੁਤ ਜ਼ਿਆਦਾ ਸੰਤਾਂ ਚ ਉਤਸ਼ਾਹ ਵਾ ਸੰਤਾਂ ਦੇ ਹਮਮ ਆ ਕੇ ਮੈਂ ਕਿਹਾ 25 ਤੋਂ 30 ਹਜ਼ਾਰ ਬੰਦਾ ਜਿਹੜਾ ਵਾ ਇੱਥੇ ਬਾਬਾ ਜੀ ਦੇ ਦਰਸ਼ਨ ਐਸ ਵੇਲੇ ਦਾ ਕਰ ਚੁੱਕਾ ਵਾ ਤੇ ਹਾਲੇ ਵੀ ਲੈਂਡਿੰਗ ਹੀ ਬਾਬਾ ਜੀ ਦੇ ਮਤਲਬ ਟੁੱਟ ਰਹੀ ਹਾਂਜੀ ਅਮੀਰ ਆ ਵੀ ਕਾਫੀ ਇਹਦੀ ਗਿੰਦੀ ਜ਼ਿਆਦਾ ਜਾਊਗੀ ਬੋਲ ਬਾਬਾ ਬਹਾਦਰ ਦਾਸ ਦੀ ਜੈ ਅੱਜ ਬਲਬਾਵਾ ਫਤੇਗਰ ਚੂੜੀਆਂ ਦੇ ਲਾਗੇ ਵਿਸਾਖੀ ਦੀ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਇਹ ਬਾਬਾ ਮਹਾਦਾਸ ਜੀ ਦੀ ਗੱਦੀ ਹੈ ਫਤੇਗਰ ਚੂੜੀਆਂ ਦਾ ਔਰ ਹਿੰਦੂ ਸਿੱਖਾਂ ਦਾ ਇੱਕ ਸਾਂਝਾ ਤਿਹਾਰ ਹੈ ਇੱਥੇ ਬੇਨਪੇਜ਼ ਭਾਵ ਤੋਂ ਸਾਰੀਆਂ ਜਾਤਾਂ ਆਨ ਕੇ ਬੜੇ ਉਤਸ਼ਾਹ ਨਾਲ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੀਆਂ ਹਨ ਅਤੇ ਇਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਅੱਜ ਕੋਈ 30 35000 ਬੰਦਾ ਇੱਥੇ ਬਾਬਾ ਮਹਾਦਾਸ ਜੀ ਦੇ ਦਰ ਤੇ ਆ ਕੇ ਸੀਸ ਨਵਾਉਂਦਾ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਦਾ ਹੈ ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਕਮੇਟੀ ਅਤੇ ਸਾਰੇ ਸੱਜਣ ਫਤੇਗਰ ਚੋੜੀਆਂ ਦੇ ਹੋਰ ਵੀ ਨੌਜਵਾਨ ਸਭਾ ਜਿਹੜੀਆਂ ਵਾ ਇੱਥੇ ਆਣ ਕੇ ਸਾਰਿਆਂ ਦੀਆਂ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਔਰ ਮੈਂ ਇਨ੍ਹਾਂ ਸਾਰਿਆਂ ਦਾ ਬਹੁਤ ਆਤੀ ਧੰਨਵਾਦੀ ਹਾਂ ਜਿਹੜੇ ਆਈਆਂ ਜਾਂ ਸੰਤਾ ਦੀ ਵੱਧ ਤੋਂ ਵੱਧ ਸੇਵਾ ਕਰ ਰਹੇ ਹਨ ਲੋਕਾਂ 'ਚ ਵੀ ਬਹੁਤ ਇੱਛਾ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਦੇ ਸਥਾਨ ਦੇ ਉੱਤੇ ਵੱਧ ਤੋਂ ਵੱਧ ਆਓ ਤੇ ਖੁਸ਼ੀਆਂ ਪ੍ਰਾਪਤ ਕਰੋ ਹਰਦਵਾਰ ਦੀ ਵੀ ਸਾਡੀ ਸਰਾਵ ਆ ਉੱਥੇ 35 ਤੋਂ 40 ਕਮਰੇ ਆ ਏਸੀ ਕਮਰੇ ਆ ਕਿਸੇ ਵੀ ਇਲਾਕੇ ਦੇ ਆਦਮੀ ਨੇ ਜਾਂ ਕਿਸੇ ਹੋਰ ਨੇ ਵੀ ਜਾਣਾ ਹੋਵੇ ਉੱਥੇ ਦੂਧਾ ਧਾਰੀ ਮਹਾਜਨ ਭਵਨ ਦੇ ਨਾਲ ਸਾਡੀ ਬਾਬਾ ਮਹਾਦਾਸ ਜੀ ਦੀ ਬਹੁਤ ਸੋਹਣੀ ਸਰਾਵ ਆ ਬਹੁਤ ਅੱਛੀ ਵਿਵਸਥਾ ਆ ਆਪ ਉੱਥੇ ਜਾ ਸਕਦੇ ਹੋ ਰਹਿ ਸਕਦੇ ਹੋ ਹਰਦਵਾਰ ਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਬਾਬਾ ਜੀ ਤੇ ਜਾ ਸਕਦੇ ਹੋ ਇੰਨੀ ਗੱਲ ਕਰਦਾ ਹੋਇਆ ਆਪ ਨੂੰ ਤਾਂ ਸਾਰਿਆਂ ਦਾ ਬਹੁਤ ਅਤੀ ਧੰਨਵਾਦੀ ਹਾਂ ਇੱਕ ਵਾਰ ਫਿਰ ਬਾਬਾ ਮਹਾਦਾਸ ਜੀ ਵੱਲੋਂ ਆਪ ਜੀ ਨੂੰ ਜੀ ਆਇਆਂ ਆਖਦਾ ਹਾਂ ਜੈਪੀ ਦੀ ਰਾਮ ਜੀ ਅੱਜ ਅਸੀਂ ਪਿੰਡ ਬਾਲਪਾਵਾ ਵਿਖੇ ਮੰਦਰ ਬਾਬਾ ਮਹਾਦਾਸ ਜੀ ਦਾ ਉਹ ਵੀ ਅਸੀ ਪ੍ਰੋਨਿਸ਼ਨ ਕੈਂਪ ਲਗਾਇਆ ਹੈ ਪ੍ਰਧਾਨ ਸਾਹਿਬ ਨੀਰ ਅੰਕਲ ਔਰ ਸਲਵਾਨ ਅੰਕਲ ਦੀ ਅਗਵਾਈ ਤੇ ਇੱਥੇ ਅਸੀਂ ਕੇਸ਼ੇ ਭਾਈ ਦੇ ਸਹਿਯੋਗ ਨਾਲ ਕੈਂਪ ਲਗਾਇਆ ਹੈ ਇੱਥੇ ਸਾਡਾ ਦੂਸਰਾ ਕੈਂਪ ਹੈ ਸਾਲ ਬਾਅਦ ਕੈਂਪ ਲੱਗਾ ਔਰ ਮਿਲ ਲਏ ਤੇ ਉਹਨਾਂ ਕਹਿੰਦੇ ਕੀ 40 ਯੂਨਿਟ ਬਿਜਲੀ ਇਕੱਠਾ ਕਰ ਚੁੱਕੇ ਆ ਔਰ ਇਹ ਸਾਰਾ ਫਲ ਕੈਲੇਸੀ ਨੇ ਬਿਮਾਰੇ ਦੇ ਬੱਚਿਆਂ ਵਾਸਤੇ ਇਕੱਠਾ ਕੀਤਾ ਜਾਂਦਾ ਹੈ ਅਸੀਂ ਆਏ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਪਾਪਾ ਮਾਤਾ ਦਾ ਅਸੀਂ ਕਿਰਪਾ ਨਾਲ ਚਾਹੁੰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਕੌਂਦੰਨ ਨੰਨੇ ਕੰਪੂ ਚੱਲਦਾ ਰਹੇ ਤਾਂ ਕਿ ਅਸੀਂ ਲੋੜਵੰਦ ਬੱਚਿਆਂ ਦਾ ਤੇ ਲੋੜਵੰਦ ਮਰੀਜ਼ਾਂ ਦਾ ਕੋਲ ਪਹੁੰਚ ਆ ਸਕੀਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸਾਖੀ ਦਾ ਮੇਲਾ ਪਿੰਡ ਬਲਬਾਉ ਦੇ ਕਿ ਪਾਪਾ ਮਹਾਦਾਜੀ ਗਤੀ ਤੇ ਬਹੁਤ ਉਮੰਤਾ ਨਾਲ ਮਨਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਪ੍ਰਧਾਨ શ્રી ਰਜਿੰਦਰ ਸਲਵਾਨ ਜੀ ਅੱਜ ਕੈਸ਼ੀਅਰ ਪਵਨ ਨਈਅਰ ਦੇ ਦੇਖ ਰਿਹਾ ਕਿ ਇਹ ਕੋ ਸਾਡੇ ਮੈਂਬਰ ਸਾਹਿਬ ਸ਼੍ਰੀ ਵਿਨੋਦ ਕੁਮਾਰ ਜੀ ਤੇ ਇਹਨਾਂ ਦੇ ਦੇਖ ਰਿਹਾ ਕਿ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਆਈਆਂ ਹੋਈਆਂ ਸੰਗਤਾਂ ਵਿੱਚ ਜੈਨੂ ਆਗਦਾ ਹਾਂ ਔਰ ਇੱਥੇ ਹਰ ਇੱਕ ਧਰਮ ਦੇ ਲੋਕੀ ਬਹੁਤ ਹੀ ਸ਼ਰਧਾ ਦੇ ਭਾਵਨਾ ਨਾਲ ਆਉਂਦੇ ਹਨ ਔਰ ਆਪਣੀ ਮਨੋ ਕਾਮਨਾ ਪੂਰੀਆਂ ਕਰਕੇ ਜਾਂਦੇ ਹਨ ਜੈ ਸ਼੍ਰੀ ਰਾਮ ਜੀ ਅੱਜ ਇਹਨਾਂ ਨੇ ਬਲੱਡ ਕੈਂਪ ਲਗਾਇਆ ਸੀਗਾ ਅਸੀਂ ਅੱਗੇ ਵੀ ਰੇਡ ਕਰੇ ਸੀਗੇ ਤੇ ਕਰਦੇ ਰਹਿਣੇ ਆ ਤੇ ਬਲੱਡ ਰੈਡ ਕਰਨਾ ਚਾਹੀਦਾ ਵਾ ਤੇ ਬਹੁਤ ਵਧੀਆ ਲੱਗ ਰਿਹਾ ਕਿ ਥੈਲਸੀਮੀਆ ਵਾਸਤੇ ਇਹਨਾਂ ਨੇ ਬੱਚਿਆਂ ਵਾਸਤੇ ਗਰੁੱਪ ਲਗਾਇਆ ਸੀਗਾ ਕਹਿੰਦੇ ਬਲੱਡ ਡੋਨੇਟ ਲਈ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਜਣੇ ਆ ਕੇ ਬਲੱਡ ਡੋਨੇਟ ਕਰੀਏ ਮੈਂ ਡਾਕਟਰ ਜੇਕੇ ਸ਼ਰਮਾ ਚੰਡੀਗੜ੍ਹੋਂ ਆਇਆ ਜੀ ਅਸੀਂ ਹਰ ਸਾਲ ਆਨੇ ਹਤੇ ਆਲਮੋਸਟ ਮਹੀਨੇ ਦੇ ਕਰੀ ਆਨੇ ਬਾਬਾ ਜੀ ਦੇ ਔਰ ਚੰਗਾ ਲੱਗਦਾ ਔਰ ਅੱਛਾ ਲੱਗਦਾ ਕਿ ਵੀ ਇਹੋ ਜਿਹੀ ਚੀਜ਼ਾਂ ਹੋਣ ਐਂਡ ਬੜੇ ਅੱਛੇ ਇੰਤਜ਼ਾਮ ਨੇ ਐਂਡ ਸਭ ਤੋਂ ਵੱਡੀ ਗੱਲ ਕੀ ਕਿ ਖੂਨ ਦਾ ਦਾਨ ਜਿਹੜਾ ਮਹਾਦਾਨ ਉਹਦੇ ਵਾਸਤੇ ਕੈਂਪ ਫਿਰ ਅੱਥੇ ਕੀਤਾ ਗਿਆ ਆ